ਉਹਨਾਂ ਕੋਲ ਇੱਕ ਇਸ ਤਰ੍ਹਾਂ ਦਾ ਡਾਕਟਰ ਹੋਵੇ ਜਿਹੜਾ ਚੌਵੀ ਬਾਈ ਸੱਤ, ਯਾਨੀ ਕਿ ਹਫਤੇ ਦੇ ਸੱਤ ਦਿਨ ਤੇ ਚੌਵੀ ਘੰਟੇ ਉਹਨਾਂ ਦੇ ਕੋਲ ਹੀ ਮੌਜੂਦ ਹੋਵੇ। ਇਸ ਕਮਰੇ ਦੇ ਵਿੱਚ ਉਹੀ ਡਾਕਟਰ ਸਾਹਿਬ ਬੈਠੇ ਨੇ।
ਸਟੈਟ ਦੀ ਬਿਮਾਰੀ ਆਪਣੇ।
ਉਹ ਕੀ ਹੁੰਦਾ ਜੀ?
ਆਪਣੇ ਥਨੈਲਾ ਰੋਗ ਜਿਵੇਂ ਆਪਣਾ ਕਹਿੰਦਾ ਜੀ, ਲੇਵਾ ਟੇਢਾ ਹੋ ਜਾਣਾ ਜੀ, ਛਿੱਦੀਆਂ ਆਉਣ ਲੱਗ ਜਾਣੀਆਂ ਥਣਾਂ ਤੋਂ ਜੀ।
ਹਾਂਜੀ, ਹਾਂ, ਅੱਛਾ, ਠੀਕ ਹੈ।
ਹਾਂਜੀ। ਤੇ ਦੂਜੀ ਬਿਮਾਰੀ ਹੈ ਜੀ ਆਪਣੇ ਬੁਖਾਰ ਦੀ ਜੀ।
ਮਤਲਬ ਜਿਹੜਾ ਅੰਦਰ ਡਾਕਟਰ ਬਿਠਾਇਆ ਫਿਰ ਉਹਨੇ ਠੀਕ ਕੀਤਾ?
ਹਾਂਜੀ, ਆਉਣੀ ਜੀ, ਹਾਂ ਜੀ, ਹਾਂ ਜੀ।
ਅੱਛਾ, ਤੁਸੀਂ ਕਿਸ ਤਰ੍ਹਾਂ ਦਾ ਡਾਕਟਰ ਇਹਨਾਂ ਦੇ ਕਮਰੇ 'ਚ ਬਿਠਾਇਆ ਕਿ ਜਿਹੜਾ ਚੌਵੀ ਘੰਟੇ ਹੀ ਇਹਨਾਂ ਦੇ ਡੈਰੀ ਫਾਰਮ ਦੀ ਜਿਹੜੀ ਕੋਈ ਵੀ ਬਿਮਾਰੀ ਆਵੇ ਤੀਜੇ ਡੰਗ ਠੀਕ ਕਰ ਦਿੰਦੇ?
ਜਿਵੇਂ ਆਮ ਹੁਣ ਇਹਨਾਂ ਨੂੰ ਲੰਪੀ ਦੀ ਪ੍ਰੋਬਲਮ ਆ ਗਈ ਸੀਗੀ, ਵਿੱਚ ਹੀ ਮੂੰਹ ਖੁਰ ਦੀ, ਫੁੱਟ ਐਂਡ ਮਾਊਥ ਦੀ, ਇਹ ਬਹੁਤ ਸਮੱਸਿਆ ਸੀ।
ਠੀਕ ਹੈ, ਠੀਕ ਹੈ, ਠੀਕ ਹੈ,
ਬਾਈਆਂ ਦਾ ਫੋਨ ਗਿਆ ਵੀ ਯਾਰ ਇਦਾਂ ਮੇਰੇ ਸਮੱਸਿਆ ਆ ਗਈ ਹੈ ਫਾਰਮ ਦੇ ਵਿੱਚ।
ਠੀਕ ਹੈ,
ਅਸੀਂ ਕਿਹਾ ਵੀ ਤੁਸੀਂ ਦਵਾਈ ਯੂਜ਼ ਕਰੋ, ਉਦੋਂ ਬਾਅਦ ਆਪਾਂ ਗੱਲ ਕਰਾਂਗੇ ਦੂਜੇ ਦਿਨ।
ਹੂੰ,
ਦੂਜੇ ਦਿਨ ਸਾਡੇ ਕੋਲ ਦੁਬਾਰੇ ਫੇਰ ਗਏ ਵੀ ਬਹੁਤ ਅੱਛਾ ਰਿਜ਼ਲਟ ਹੈ, ਬਹੁਤ ਹੀ ਵਧੀਆ। ਇਹਨਾਂ ਨੂੰ ਕੋਈ ਸਮੱਸਿਆ ਨਹੀਂ ਆਈ ਇਸ ਗੱਲ ਦੇ ਵਿੱਚ ਵੀ ਇਹਨਾਂ ਨੂੰ ਕਬਰ ਇਹਨਾਂ ਦੁੱਧ ਨਹੀਂ ਘਟਿਆ, ਕੋਈ ਕੋਈ ਟੀਕਾ ਨਹੀਂ ਲਾਉਣਾ ਪਿਆ।
ਅੱਛਾ,
ਬਹੁਤ ਟੀਕੇ ਲਵਾਈ ਜੀ ਇਹਦੇ, ਫਿਰ ਵੀ ਨੀ ਬੁਖਾਰ ਲੋਟ ਆਇਆ ਜੀ।
ਅੱਛਾ, ਅੱਛਾ।
ਤੇ ਬਾਕੀ ਜੋ ਆਪਾਂ ਦਵਾਈ ਦੇਣ ਲੱਗ ਗਏ ਜੀ, ਤਿੰਨ ਚਾਰ ਤਿੰਨ ਚਾਰ ਦਿਨਾਂ ਬਾਅਦ ਹੀ ਪੂਰਾ ਸੈੱਟ ਹੋ ਗਈ ਗਾਂ ਜੀ।
ਬਾਈ ਜੀ ਇਹ ਤਾਂ ਖਾਲੀ ਪਿਆ ਜੀ, ਤੁਸੀਂ ਤਾਂ ਕਹਿੰਦੇ ਡਾਕਟਰ ਹੈ ਜੀ ਇੱਥੇ, ਇੱਥੇ ਤਾਂ ਕੋਈ ਵੀ ਨਹੀਂ ਹੈਗਾ ਜੀ।
ਓਲੇ ਚ ਬਹਾਇਆ ਬਾਈ ਸਾਡਾ ਜੀ।
ਓਲੇ ਚ ਪਾਇਆ ਹੋਇਆ, ਦੁੱਧ ਤਾਂ ਨਹੀਂ ਕੱਟਦਾ ਜੀ?
ਹਾਂਜੀ।
ਹੁਣ ਨਹੀਂ ਜੀ, ਹੁਣ ਤਾਂ ਜੀ
ਉਹ ਕਹਿੰਦੇ ਜੀ ਪਾਈਆ ਖੰਡ ਵੱਧ ਦਿੰਦੇ ਨੇ।
ਹੁਣ ਤਾਂ ਵਧੀਆ ਹੀ ਹੈ ਜੀ।
ਹੁਣ ਤਾਂ ਜੀ ਉਹਦੇ ਮੈਲਾ ਮੂਦੀ ਸੀ ਬਾਈ ਦੀ, ਇੱਕ ਵਾਰੀ ਦੇ ਦਿੱਤੀ ਦਵਾਈ, ਤੜਕੇ ਨੂੰ ਦੂਜੇ ਦਿਨ ਮੈਲਾ ਵੀ ਨਹੀਂ ਪਤਾ ਲੱਗਿਆ ਜੀ।
ਪੈਸੇ ਵੀ ਬਹੁਤ ਬਚਦੇ ਆ ਜੀ, ਦਵਾਈ ਵਧੀਆ ਹੈਗੀ ਇਹਨਾਂ ਨੂੰ, ਦੁੱਧ ਨਹੀਂ ਛੱਡਦੀਆਂ ਜੀ।
ਅੱਛਾ,
ਪੈਸੇ ਵੀ ਬਹੁਤ ਬਚਦੇ ਆ ਜੀ, ਦਵਾਈ ਵਧੀਆ ਹੈਗੀ ਇਹਨਾਂ ਨੂੰ, ਦੁੱਧ ਨਹੀਂ ਛੱਡਦੀਆਂ ਜੀ।
ਅੱਛਾ,
ਪੈਸੇ ਵੀ ਬਹੁਤ ਬਚਦੇ ਆ ਜੀ, ਦਵਾਈ ਵਧੀਆ ਹੈਗੀ ਇਹਨਾਂ ਨੂੰ, ਦੁੱਧ ਨਹੀਂ ਛੱਡਦੀਆਂ ਜੀ।
ਅੱਛਾ।
ਡਾਕਟਰ ਸਾਹਿਬ ਦੇ ਲੜ ਲੱਗੋ ਜੀ, ਇਹ ਦਵਾਈ ਦੇ ਲੜ ਲੱਗੋ ਜੀ, ਤੂੰ ਦੇਖੋ ਜੀ ਦਿਨ ਰਾਤ ਦੁੱਗਣੀ ਤਰੱਕੀ ਕਰੋਗੇ।
ਅੱਜ ਉਹਨਾਂ ਡੈਰੀ ਫਾਰਮਰਾਂ ਲਈ ਬੜਾ ਖਾਸ ਦਿਨ ਹੈ ਜਿਹੜੇ ਚਾਹੁੰਦੇ ਨੇ ਕਿ ਉਹਨਾਂ ਦੇ ਜਿਹੜੇ ਪਸ਼ੂ ਹੈਗੇ ਨੇ, ਗਾਵਾਂ ਹੈਗੀਆਂ ਨੇ, ਮੱਝਾਂ ਹੈਗੀਆਂ ਨੇ, ਕਦੇ ਬਿਮਾਰ ਨਾ ਹੋਣ। ਤੇ ਜਦੋਂ ਕਦੇ ਕੋਈ ਬਿਮਾਰੀ, ਕੋਈ ਰੋਗ ਉਹਨਾਂ ਦੀ ਡੈਰੀ 'ਚ ਆਵੇ ਤੇ ਉਹਨਾਂ ਕੋਲ ਇੱਕ ਇਸ ਤਰ੍ਹਾਂ ਦਾ ਡਾਕਟਰ ਹੋਵੇ ਜਿਹੜਾ ਚੌਵੀ ਬਾਈ ਸੱਤ, ਯਾਨੀ ਕਿ ਹਫਤੇ ਦੇ ਸੱਤ ਦਿਨ ਤੇ ਚੌਵੀ ਘੰਟੇ ਉਹਨਾਂ ਦੇ ਕੋਲ ਹੀ ਮੌਜੂਦ ਹੋਵੇ। ਇਸ ਕਮਰੇ ਦੇ ਵਿੱਚ ਉਹੀ ਡਾਕਟਰ ਸਾਹਿਬ ਬੈਠੇ ਨੇ, ਉਹਨਾਂ ਨਾਲ ਤੁਹਾਡੀ ਮੁਲਾਕਾਤ ਕਰਾਵਾਂਗੇ ਤੇ ਇਹ ਡਾਕਟਰ ਚੌਵੀ ਘੰਟੇ ਤੁਹਾਡੀ ਡੈਰੀ ਦੇ ਵਿੱਚ ਡਿਊਟੀ ਦੇ ਸਕਦਾ। ਕਿਹੜਾ ਡਾਕਟਰ ਹੈ, ਕਿਹੜਾ vaid ਹੈ, ਕਿਹੜਾ ਅਸੀਂ ਕਹਿ ਲਈਏ ਕਿ ਡੈਰੀ ਮਾਹਰ ਬੰਦਾ ਹੈਗਾ ਜਿਹੜਾ ਇੱਥੇ ਬੈਠੇ ਨੇ, ਇਹ ਸਾਨੂੰ ਦੱਸਣ ਵਾਲੇ ਨੇ। ਅੱਜ ਅਸੀਂ ਖਾਸ ਕਰਕੇ ਬਠਿੰਡਾ ਜ਼ਿਲ੍ਹੇ ਦੇ ਢਪਾਲੀ ਪਿੰਡ ਆਏ ਹਾਂ, ਜਿੱਥੇ ਦੇ ਕੁਝ ਕੁ ਡੈਰੀ ਫਾਰਮਰਾਂ ਨਾਲ ਤੁਹਾਡੀ ਮੁਲਾਕਾਤ ਅਸੀਂ ਕਰਵਾਉਣੀ ਹੈ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ ਇਸ ਵੇਲੇ। ਸੋ ਇਹ ਤਸਵੀਰਾਂ ਨੇ ਪਿੰਡ ਦੇ ਵਿੱਚ ਜਿਹੜੀ ਡੈਰੀ ਹੈਗੀ, ਉਹਨਾਂ ਨਾਲ ਤੁਹਾਡੀ ਅਸੀਂ ਮੁਲਾਕਾਤ ਕਰਾਵਾਂਗੇ। ਡੈਰੀ ਫਾਰਮਰ ਵੀ ਯੰਗ ਨੌਜਵਾਨ ਸਾਡੇ ਨਾਲ ਸਾਡਾ ਵੀਰ ਹੈਗਾ। ਪਹਿਲਾਂ ਸਵਾਗਤ ਕਰ ਲੈਂਦੇ ਹਾਂ ਹਮੇਸ਼ਾ ਦੀ ਤਰ੍ਹਾਂ। ਬਹੁਤ ਬਹੁਤ ਸਵਾਗਤ ਹੈ ਵੀਰ ਜੀ ਤੁਹਾਡਾ ਹਕੀਕਤ ਟੀਵੀ ਪੰਜਾਬੀ।
ਠੀਕ ਆ ਜੀ। ਹਾਂਜੀ, ਕੁਲਵੰਤ ਸਿੰਘ ਵੀਰੇ।
ਕੀ ਨਾਂ ਹੈ ਤੁਹਾਡਾ? ਅੱਛਾ ਕੁਲਵੰਤ ਜੀ, ਤੁਸੀਂ ਸਾਨੂੰ ਆਉਂਦੇ ਸਾਰ ਹੀ ਕਿਹਾ, ਤੁਸੀਂ ਸਾਨੂੰ ਕਮਰੇ 'ਚ ਨਹੀਂ ਜਾਣ ਦਿੱਤਾ ਵੀ ਉੱਥੇ ਇੱਕ ਡਾਕਟਰ ਬੈਠਾ ਹੈ। ਅਸੀਂ ਤੁਹਾਡੇ ਕੋਲੋਂ ਉਹ ਵੀ ਸਮਝਾਂਗੇ ਵੀ ਕਿਹੜਾ ਡਾਕਟਰ ਤੁਸੀਂ ਕਮਰੇ 'ਚ ਬਿਠਾਇਆ ਹੋਇਆ ਕਿ ਜਿਹੜਾ ਚੌਵੀ ਘੰਟੇ ਤੁਹਾਡੇ ਡੈਰੀ ਫਾਰਮ ਦੀ ਰਖਵਾਲੀ ਕਰਦਾ ਹੈ, ਸਿਹਤ ਦਾ ਖਿਆਲ ਰੱਖਦਾ ਹੈ, ਪਸ਼ੂਆਂ ਦਾ ਖਿਆਲ ਰੱਖਦਾ ਹੈ। ਅੱਛਾ ਇਹ ਦੱਸੋ ਵੀ ਉਹ ਡਾਕਟਰ ਜਿਹੜਾ ਤੁਸੀਂ ਅੰਦਰ ਬਿਠਾਇਆ ਹੋਇਆ ਹੈ, ਉਹ ਡਾਕਟਰ ਆਉਣ ਤੋਂ ਪਹਿਲਾਂ ਕਿਹੜੀਆਂ-ਕਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਇਸ ਡੈਰੀ ਫਾਰਮ ਦੇ ਵਿੱਚ ਹੁੰਦੀਆਂ ਸੀ?
ਪਹਿਲਾਂ ਤਾਂ ਆਈ ਹੈ ਜੀ ਮਸਟੈਟ ਦੀ ਬਿਮਾਰੀ ਆਪਣੇ ਆਪਣੇ ਥਨੈਲਾ ਰੋਗ ਜਿਵੇਂ ਆਪਣਾ ਕਹਿੰਦਾ ਜੀ, ਲੇਵਾ ਟੇਢਾ ਹੋ ਜਾਣਾ ਜੀ, ਸਿੱਧੀਆਂ ਆਉਣ ਲੱਗ ਜਾਣੀਆਂ ਥਣਾਂ ਤੋਂ ਜੀ।
ਉਹ ਕੀ ਹੁੰਦਾ ਜੀ? ਹਾਂਜੀ, ਹਾਂ, ਅੱਛਾ, ਠੀਕ ਹੈ।
ਹਾਂਜੀ, ਅਤੇ ਦੂਜੀ ਬਿਮਾਰੀ ਹੈ ਜੀ ਆਪਣੇ ਬੁਖਾਰ ਦੀ ਜੀ।
ਬੁਖਾਰ ਦੀ?
ਹਾਂਜੀ, ਗਾਂ ਨੂੰ ਬੁਖਾਰ ਹੋ ਜਾਣਾ ਲਗੜਾ
ਅੱਛਾ, ਕਿਹੜੀ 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 ਗਾਂ ਸਭ ਤੋਂ ਜ਼ਿਆਦਾ ਪੀੜਤ ਰਹੀ ਹੈ ਬੁਖਾਰ ਦੀ?
ਬੁਖਾਰ ਦੀ ਆਹ ਗਾਂ ਜੀ।
ਅੱਛਾ ਅੱਛਾ, ਇਹ ਗਾਂ ਸੀ ਦੇਖਣ।
ਹਾਂਜੀ ਹਾਂਜੀ, ਬਹੁਤ ਬਹੁਤ ਟੀਕੇ ਲਵਾਈ ਇਹਦੇ, ਫਿਰ ਵੀ ਨਹੀਂ ਬੁਖਾਰ ਲੋਟ ਆਇਆ ਜੀ।
ਅੱਛਾ ਅੱਛਾ
ਅਤੇ ਬਾਕੀ ਜੋ ਆਪਾਂ ਦਵਾਈ ਦੇਣ ਲੱਗ ਗਏ ਜੀ, ਤਿੰਨ ਚਾਰ ਤਿੰਨ ਚਾਰ ਦਿਨਾਂ ਬਾਅਦ ਹੀ ਪੂਰਾ ਸੈੱਟ ਹੋ ਗਈ ਗਾਂ ਜੀ।
ਅੱਛਾ, ਮਤਲਬ ਜਿਹੜਾ ਅੰਦਰ ਡਾਕਟਰ ਬਿਠਾਇਆ ਫਿਰ ਉਹਨੇ ਠੀਕ ਕੀਤਾ?
ਹਾਂਜੀ, ਆਉਣੇ ਜੀ। ਹਾਂਜੀ ਹਾਂਜੀ ਹਾਂਜੀ।
ਅੱਛਾ ਅੱਛਾ, ਠੀਕ ਹੈ।
ਅਤੇ ਤੀਜੀ ਬਿਮਾਰੀ ਹੈ ਜੀ ਆਪਣੇ ਜਿਵੇਂ ਆਪਾਂ ਕਹਿੰਦੇ ਹਾਂ ਮੂੰਹ ਖੁਰ ਦੀ।
ਹਾਂਜੀ, ਅੱਛਾ, ਮੂੰਹ ਖੁਰ ਦੀ ਬਿਮਾਰੀ।
ਹਾਂਜੀ ਹਾਂਜੀ, ਉਹਦੇ ਦੋ ਬਿਮਾਰੀਆਂ ਆਈਆਂ ਜੀ।
ਅੱਛਾ, ਇਕੱਠੀਆਂ ਹੀ ਆ।
ਹਾਂਜੀ ਹਾਂਜੀ, ਜਿਵੇਂ ਹਾਂਜੀ ਜਿਵੇਂ ਥਣਾਂ 'ਤੇ ਛਾਲੇ ਹੋਣੇ ਜੀ, ਅਤੇ ਖੁਰਾਂ 'ਤੇ ਛਾਲੇ ਹੋਣੇ ਜੀ, ਅਤੇ ਮੂੰਹ 'ਚ ਤਾਂ ਚੱਲ ਛਾਲੇ ਹੋਣੇ ਹੋਣੇ ਆ, ਅਤੇ ਊਂ ਲਗੜਾਪਣ ਵੀ ਆ ਗਿਆ ਸੀ ਉਹ 'ਚ ਜੀ।
ਬੜਾ ਦਿਲ ਖਰਾਬ ਹੁੰਦਾ ਜੀ ਜਦੋਂ ਬੰਦਾ। ਹਾਂਜੀ, ਅੱਛਾ, ਉਹ ਲੰਗੜਾ ਬੁਖਾਰ।
ਹਾਂਜੀ ਹਾਂਜੀ, ਆਪਾਂ ਲਗੜਾ ਬੁਖਾਰ ਕਹਿੰਦੇ ਹਾਂ ਜੀ।
ਠੀਕ ਹੈ,
ਸੁਬਾਹ ਚੜ੍ਹ ਜਾ ਕਰੇ, ਸ਼ਾਮ ਨੂੰ ਉਤਰ ਜਾ ਕਰੇ, ਐਂ ਹੋਈ ਹੈਗਾ ਜੀ।
ਠੀਕ ਹੈ।
ਹਾਂਜੀ,
ਤੇ ਕਿਹਨੂੰ ਲੰਗੜਾ ਬੁਖਾਰ ਕਿਹਨੂੰ ਆਇਆ ਸੀ ਸਭ ਤੋਂ ਪਹਿਲਾਂ?
ਸਭ ਤੋਂ ਪਹਿਲਾਂ ਤਾਂ ਉਹ ਗਾਂ ਖੜੀ ਹੈ ਜੀ।
ਅੱਛਾ,
ਇਹਦੇ ਹਜੇ ਵੀ ਦਿਖਾ ਦਿੰਦੇ ਹਾਂ ਆਪਾਂ ਥਣਾਂ 'ਤੇ ਹਜੇ ਵੀ ਕਿਤੇ ਕਿਤੇ, ਬਈ ਹੁਣ ਤਾਂ ਚਲੋ ਆਰਾਮ ਆ ਗਿਆ ਜੀ, ਹਜੇ ਵੀ ਕਿਤੇ ਕਿਤੇ ਆ ਦੇਖੋ ਜੀ ਹਜੇ ਵੀ।
ਠੀਕ ਹੈ। ਅੱਛਾ, ਉਹ ਨਿਸ਼ਾਨ ਜੇ ਰੱਖ ਗਏ। ਅੱਛਾ ਅੱਛਾ
ਹਾਂਜੀ ਹਾਂਜੀ, ਅਤੇ ਗਾਂ ਪੂਰੀ ਲਿੱਸੀ ਹੋ ਗਈ, ਮੂੰਹ ਤੋਂ ਕੋਈ ਖਾਧੇ ਨਹੀਂ ਜਾਂਦਾ ਜਦੋਂ ਮੂੰਹ 'ਚ ਛਾਲੇ ਹੋ ਗਏ ਜੀ ਉਹਦੇ ਜੀ।
ਅੱਛਾ, ਨਹੀਂ ਫਿਰ ਕਿਸੇ ਹੋਰ ਹੋਰ ਡਾਕਟਰ ਨੂੰ ਨਹੀਂ ਬੁਲਾਇਆ ਤੁਸੀਂ ਕਿਸੇ ਨੂੰ, ਜਾਂ ਕਿਸੇ ਹੋਰ ਬਾਹਰੋਂ ਡਾਕਟਰ ਨਹੀਂ ਬੁਲਾਇਆ?
ਅਸੀਂ ਇੱਕ ਦਿਨ ਬੁਲਾਇਆ ਸੀ ਜੀ ਡਾਕਟਰ ਜੀ, ਉਹ ਟੀਕੇ ਲਾ ਗਿਆ, ਉਹ ਸੁਬਾਹ ਮਾੜਾ ਬੁਖਾਰ ਉਤਰਿਆ ਜੀ, ਸ਼ਾਮ ਨੂੰ ਫਿਰ ਉਹੀ ਹਾਲ ਜੀ।
ਅੱਛਾ ਜੀ, ਅੱਛਾ, ਤੇ ਫਿਰ ਇਹ ਖਾਣੋਂ ਹੀ ਹਟ ਗਈ ਸੀ ਬਿਲਕੁਲ ਹੀ?
ਹਾਂਜੀ, ਕੱਖ ਕਿੱਥੇ ਜੀ, ਕੱਖ ਤਾਂ ਖਾਣੋਂ ਹੀ ਹਟ ਗਈ। ਜਦੋਂ ਅਸੀਂ ਇਹੀ ਹਾਲ ਰਿਹਾ, ਮੈਂ ਸਾਡੇ ਵੱਡੇ ਭਾਈ ਨੂੰ ਆਖਿਆ, ਮੈਂ ਕਿਹਾ ਇਹ ਤਾਂ ਕੰਮ ਗਲਤ ਆ, ਮੈਂ ਕਿਹਾ ਕੋਈ ਆਪਾਂ ਹੋਰ ਕੋਸ਼ਿਸ਼ ਕਰਕੇ।
ਹੂੰ, ਅੱਛਾ
ਉਹ ਕਹਿੰਦਾ ਚੱਲ ਮੈਂ ਪੁੱਛਦਾ। ਫਿਰ ਬਾਈ ਵਰਗਿਆਂ ਨਾਲ ਆਪਣੀ ਗੱਲ ਹੋ ਗਈ, ਆਪਣੀ ਮਾਨ ਡਾਕਟਰ health ਕੇਅਰ ਆ ਰਾਮਪੁਰੇ ਜੀ, ਅਤੇ ਉਹਨਾਂ ਨੇ ਫਿਰ ਸਾਨੂੰ ਦਵਾਈ ਦਿੱਤੀ ਜੀ।
ਅੱਛਾ ਜੀ, ਠੀਕ ਹੈ ਜੀ।
ਉਹ ਕਹਿੰਦੇ ਤੀਜੇ ਡੰਗ ਨੂੰ ਤੁਹਾਡੇ ਬਿਮਾਰੀ ਨੂੰ ਫਰਕ ਪੈ ਜੂ।
ਅੱਛਾ
ਉਹੀ ਗੱਲ ਜੀ, ਗੱਲ ਬਿਲਕੁਲ ਸੱਚ ਹੈ ਜੀ।
ਅੱਛਾ, ਮਤਲਬ ਚਾਹੇ ਮੂੰਹ ਖੁਰ ਹੋਵੇ, ਚਾਹੇ ਮਸਟੈਟਸ ਹੋਵੇ, ਚਾਹੇ ਬੁਖਾਰ ਹੋਵੇ, ਤੀਸਰੇ ਦਿਨ ਇਹ ਡਾਕਟਰ ਹੱਲ ਕਰ ਦਿੰਦੇ ਨੇ।
ਕੋਈ ਬਿਮਾਰੀ ਹੈ ਜੀ, ਕੋਈ ਬਿਮਾਰੀ ਤੀਸਰੇ ਦਿਨ ਜੀ, ਤੀਜੇ ਡੰਗ ਨੂੰ।
ਅੱਛਾ, ਤੀਜੇ ਡੰਗ ਨੂੰ।
ਹਾਂ, ਗਾਂ ਕੱਖ ਚੱਕਣ ਲੱਗ ਗਈ ਤੀਜੇ ਡੰਗ ਨੂੰ।
ਕੀ ਬਾਤ ਹੈ।
ਹਾਂਜੀ,
ਨਹੀਂ ਪਹਿਲਾਂ ਤੁਸੀਂ ਕਹਿ ਰਹੇ ਸੀ, ਮੈਨੂੰ ਦੱਸ ਰਹੇ ਸੀ ਬਿਹਾਈਂਡ ਦਾ ਕੈਮਰਾ ਜਦੋਂ ਅਸੀਂ ਤੁਹਾਡੇ ਕੋਲ ਆਏ ਹੋ, ਵੀ ਅਸੀਂ ਇਹਨਾਂ ਗਾਵਾਂ ਦੇ ਟੀਕੇ ਲਵਾ ਲਵਾ ਕੇ ਧੌਣਾ ਵਿੰਗੀਆਂ ਕਰਤੀਆਂ ਸੀ।
ਤਾਂ ਹੁਣ ਅਸੀਂ ਚਾਰ ਟੀਕੇ ਇੱਕ ਡੰਗ ਦੇ ਲਾਉਣੇ, ਬਹੁਤ ਔਖਾ ਕੰਮ ਹੈ ਜੀ।
ਠੀਕ ਹੈ।
ਗਾਂ ਦੀ ਧੌਣ ਮੁੜਨੋਂ ਹਟ ਗਈ ਜੀ, ਇੱਕ ਡੰਗ ਹੀ ਟੀਕੇ ਲਾਏ ਸੀ ਚਾਰ ਜੀ।
ਅੱਛਾ,
ਮੈਂ ਕਿਹਾ ਟੀਕੇ ਲੱਗ ਲਾ ਤੂੰ, ਚਾਰ ਦਿਨ ਲੱਗਣੇ ਆ, ਚਾਰ ਦਿਨਾਂ ਦਾ ਗਾਂ ਦਾ ਕੀ ਹਾਲ ਹੋਊ ਜੀ।
ਸਹੀ ਗੱਲ। ਜਿਹੜਾ ਦੁੱਧ ਘਟਾਉਂਦੀ ਉਹ ਅਲੱਗ,
ਹਾਂ ਜੀ, ਨਾ ਤਾਂ ਦੁੱਧ ਘਟਾਇਆ ਜੀ ਜਮੇ ਜੀ,
ਦੁੱਧ ਵੀ ਨਹੀਂ ਘਟਾਇਆ। ਅੱਛਾ, ਜਿੱਦਾਂ ਤੁਹਾਡੇ ਕੋਲ ਇਹ ਡਾਕਟਰ ਜਿਹੜਾ ਤੁਸੀਂ ਅੰਦਰ ਬਿਠਾਇਆ ਹੋਇਆ ਹੈ, ਇਹ ਜਿੱਦਾਂ ਤੁਹਾਡੇ ਡੈਰੀ 'ਚ ਆਇਆ ਹੈ, ਕਿਸੇ ਗਾਂ ਦਾ ਦੁੱਧ ਨਹੀਂ ਘਟਾਇਆ?
ਕਿਸੇ ਦਾ ਗਾਂ ਦਾ ਨਹੀਂ।
ਪਹਿਲਾਂ ਘਟ ਜਾਂਦਾ ਸੀ ਜਦੋਂ ਮਸਟੈਟਸ ਆ ਗਈ।
ਪਹਿਲਾਂ ਤਾਂ ਇੱਕ ਡੰਗ ਜਾਂ ਆਪਣੀ ਆਹ ਬਿਮਾਰੀ ਆਹ ਦੇਣੀ ਹੈ, ਦਵਾਈ ਦੇਣੀ ਹੈ ਜੀ ਆਪਾਂ ਜੀ, ਇਹਨੇ ਇੱਕ ਡੰਗ ਘਟਦਾ ਸੀ, ਦੂਜੇ ਡੰਗ ਨੂੰ ਫੇਰ ਉਹਨੇ ਦੁੱਧ ਪਾਈ ਐਸਾ ਕਹਿੰਦੀ ਵੱਧ ਹੀ ਦਿੰਦੀਆਂ ਸੀ।
ਜੀ ਜੀ ਜੀ। ਸੋ ਤੁਸੀਂ ਦੇਖੋ, ਇਹ ਤਸਵੀਰਾਂ ਹੈਗੀਆਂ ਨੇ ਇਹ ਜਿਹੜੀਆਂ ਅਸੀਂ ਤੁਹਾਨੂੰ ਇਸ ਵੇਲੇ ਦਿਖਾ ਰਹੇ ਹਾਂ। ਬਹੁਤ ਸਾਰੀਆਂ ਦਿੱਕਤਾਂ, ਬਹੁਤ ਸਾਰੀਆਂ ਪਰੇਸ਼ਾਨੀਆਂ ਇਸ ਫਾਰਮ ਹਾਊਸ ਦੇ ਵਿੱਚ ਸੀ। ਅੱਛਾ ਵੀਰ ਜੀ, ਹੁਣ ਤੁਸੀਂ ਕਹਿ ਰਹੇ ਹੋ ਕਿ ਇਸ ਡਾਕਟਰ ਦੇ ਸਹਾਰੇ ਹੁਣ ਅਸੀਂ ਜਿਹੜਾ ਫਾਰਮ ਹੈਗਾ, ਡੈਰੀ ਫਾਰਮ ਹੈਗਾ, ਹੋਰ ਵੱਡਾ ਕਰਨ ਲੱਗੇ ਹਾਂ, ਪਰ ਬਹੁਤ ਸਾਰੇ ਕਿਸਾਨ ਭਰਾ ਜਿਹੜੇ ਤੁਹਾਡੇ ਹਾਣ ਦੇ ਨੇ, ਉਹ ਕਹਿੰਦੇ ਨੇ ਜੀ ਅਸੀਂ ਤਾਂ ਹੁਣ ਤਾਲੇ ਮਾਰਨੇ ਨੇ, ਜਿੰਦੇ ਮਾਰਨੇ ਨੇ, ਸਾਡੇ ਕੋਲ ਤਾਂ ਹੁੰਦੇ ਨਹੀਂ, ਖਰਚੇ ਹੀ ਇੰਨੇ ਹੋ ਗਏ ਸਾਡੇ, ਅਸੀਂ ਸਾਨੂੰ ਇਹ ਲੱਗਦਾ ਵੀ ਅਸੀਂ ਡਾਕਟਰਾਂ ਵਾਸਤੇ ਕਮਾ ਰਹੇ ਹਾਂ।
ਨਹੀਂ ਜੀ, ਇਹ ਕੰਮ ਗਲਤ ਹੈ ਜੀ। ਡਾਕਟਰ ਸਾਹਿਬ ਦੇ ਲੜ ਲੱਗੋ ਜੀ, ਇਹ ਦਵਾਈ ਦੇ ਲੜ ਲੱਗੋ ਜੀ, ਤੂੰ ਦੇਖੋ ਜੀ ਦਿਨ ਰਾਤ ਦੁੱਗਣੀ ਤਰੱਕੀ ਕਰੋਗੇ।
ਕੀ ਬਾਤ ਹੈ, ਕੀ ਬਾਤ ਹੈ।
ਹਾਂਜੀ
ਤੁਹਾਡੇ ਨਾਲ ਤੁਹਾਡੇ ਵੀਰ ਜੀ ਰਹਿੰਦੇ ਨੇ, ਵੱਡੇ ਭਰਾ ਨੇ ਤੁਹਾਡੇ ਨਾਲ?
ਹਾਂਜੀ, ਵੱਡੇ ਭਰਾ ਜੀ।
ਅੱਛਾ, ਉਹ ਵੀ ਨਾਲ ਦੇਖਭਾਲ ਕਰਦੇ ਨੇ।
ਹਾਂਜੀ
ਤੁਸੀਂ ਤਾਂ ਭਤੀਜਾ ਵੀ ਹੈ ਤੁਹਾਡਾ, ਬੇਟਾ ਵੀ ਤੁਸੀਂ ਨਾਲ ਲਾਇਆ ਹੋਇਆ, ਸਾਰੀ ਮਿਹਨਤ ਕਰਦੇ ਹੋ।
ਹਾਂਜੀ ਹਾਂਜੀ, ਸਾਰਾ ਪਰਿਵਾਰ ਹੀ ਹੈ ਜੀ।
ਕੀ ਬਾਤ ਹੈ। ਜੀ ਜੀ ਦੇਖੋ, ਇਹ ਸਾਰਾ ਪਰਿਵਾਰ ਹੈਗਾ ਤੇ ਅਸੀਂ ਡਾਕਟਰ ਸਾਹਿਬ ਨਾਲ ਵੀ ਗੱਲਬਾਤ ਕਰਾਂਗੇ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫੇਰ ਤੁਹਾਡਾ ਹਕੀਕਤ ਟੀਵੀ ਪੰਜਾਬੀ ਤੇ।
ਧੰਨਵਾਦ ਜੀ ਫਰੂਕੀ ਸਾਹਿਬ, ਜੀ ਆਇਆਂ ਨੂੰ।
ਅੱਛਾ ਜੀ ਜੀ ਜੀ। ਡਾਕਟਰ ਸਾਹਿਬ, ਇਹ ਕਹਿੰਦੇ ਵੀ ਤੁਸੀਂ ਕਿਸ ਤਰ੍ਹਾਂ ਦਾ ਡਾਕਟਰ ਇਹਨਾਂ ਦੇ ਕਮਰੇ 'ਚ ਬਿਠਾਇਆ ਹੈ ਕਿ ਜਿਹੜਾ ਚੌਵੀ ਘੰਟੇ ਹੀ ਇਹਨਾਂ ਦੇ ਡੈਰੀ ਫਾਰਮ ਦੀ ਜਿਹੜੀ ਕੋਈ ਵੀ ਬਿਮਾਰੀ ਆਵੇ ਤੀਜੇ ਡੰਗ ਠੀਕ ਕਰ ਦਿੰਦੇ ਜੀ?
ਹਾਂਜੀ, ਇਹ ਡਾਕਟਰ, ਹਾਂਜੀ ਹਾਂਜੀ ਦਿਖਾਵਾਂਗੇ ਜੀ।
ਦਿਖਾਓਗੇ ਸਾਨੂੰ?
ਇਹ ਡਾਕਟਰ ਵੀ ਐਸ ਕੇ ਦੇ ਜਿਹੜੇ ਫਾਰਮੂਲੇ ਆ ਨਾ ਜੀ, ਇਹ ਬਹੁਤ ਹੀ ਕੋਈ ਵੀ ਸਮੱਸਿਆ ਹੈਗੀ ਹੈ ਪਸ਼ੂ ਨੂੰ, ਜਿਵੇਂ ਮਸਟਾਈਟਸ ਤੇ ਤਾਂ ਹੈਗਾ ਹੀ ਹੈਗਾ ਇੱਕ ਨੰਬਰ ਤੇ, ਕੋਈ ਗੱਲ ਹੀ ਨਹੀਂ।
ਅੱਛਾ ਜੀ, ਠੀਕ ਹੈ,
ਜਿਵੇਂ ਆਮ ਹੁਣ ਇਹਨਾਂ ਨੂੰ ਲੰਪੀ ਦੀ ਪ੍ਰੋਬਲਮ ਆ ਗਈ ਸੀਗੀ, ਵਿੱਚ ਹੀ ਮੂੰਹ ਖੁਰ ਦੀ, ਫੁੱਟ ਐਂਡ ਮਾਊਥ ਦੀ, ਇਹ ਬਹੁਤ ਸਮੱਸਿਆ ਸੀ।
ਠੀਕ ਹੈ, ਠੀਕ ਹੈ,
ਬਾਈਆਂ ਦਾ ਫੋਨ ਗਿਆ ਵੀ ਯਾਰ ਇਦਾਂ ਮੇਰੇ ਸਮੱਸਿਆ ਆ ਗਈ ਹੈ ਫਾਰਮ ਦੇ ਵਿੱਚ।
ਠੀਕ ਹੈ।
ਅਸੀਂ ਕਿਹਾ ਵੀ ਤੁਸੀਂ ਦਵਾਈ ਯੂਜ਼ ਕਰੋ, ਉਦੋਂ ਬਾਅਦ ਆਪਾਂ ਗੱਲ ਕਰਾਂਗੇ ਦੂਜੇ ਦਿਨ।
ਇਹ ਤਾਂ ਕਹਿੰਦੇ ਵੀ ਦੂਜੇ ਦਿਨ ਤਾਂ ਗੱਲ ਕਰਨ ਦੀ ਲੋੜ ਹੀ ਨਹੀਂ ਪਈ, ਤੀਜੇ ਦਿਨ ਤੀਜੇ ਡੰਗ ਹੀ ਕੰਮ ਚੱਲ ਪਿਆ।
ਹਾਂਜੀ ਹਾਂਜੀ ਬਾਈ ਜੀ, ਫਿਰ ਦੂਜੇ ਦਿਨ ਸਾਡੇ ਕੋਲ ਦੁਬਾਰੇ ਫੇਰ ਗਏ ਵੀ ਬਹੁਤ ਅੱਛਾ ਰਿਜ਼ਲਟ ਹੈ, ਬਹੁਤ ਹੀ ਵਧੀਆ। ਇਹਨਾਂ ਨੂੰ ਕੋਈ ਸਮੱਸਿਆ ਨਹੀਂ ਆਈ ਇਸ ਗੱਲ ਦੇ ਵਿੱਚ ਵੀ ਇਹਨਾਂ ਨੂੰ ਕਬਰ ਇਹਨਾਂ ਦੁੱਧ ਨਹੀਂ ਘਟਿਆ, ਕੋਈ ਕੋਈ ਟੀਕਾ ਨਹੀਂ ਲਾਉਣਾ ਪਿਆ।
ਅੱਛਾ, ਠੀਕ ਹੈ।
ਤੇ ਇਸ ਕਰਕੇ ਬਾਈ ਦਾ ਸਾਡਾ ਦੂਜੇ ਦਿਨ thank you ਵੀ ਕਰਕੇ ਆਏ ਵੀ ਬਾਈ ਜੀ ਬਹੁਤ ਅੱਛੀ ਗੱਲ ਹੈ, ਸਾਡਾ ਜਾਣੀ ਕਿ ਹੋ ਗਿਆ ਜੀ।
ਜੀ, ਚਲੋ ਸਾਡੇ ਨਾਲ ਇਹਨਾਂ ਦੇ ਵੱਡੇ ਵੀਰ ਜੀ ਵੀ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ, ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕੀ ਦਿੱਕਤ ਕੀ ਪਰੇਸ਼ਾਨੀ ਆਈ ਸੀ। ਹੁਣ ਇਹ ਪਰਿਵਾਰ ਹੈਗਾ, ਬੜਾ ਮਿਹਨਤੀ ਪਰਿਵਾਰ ਹੈ ਪਿੰਡ ਦਾ, ਔਰ ਜਦੋਂ ਮਿਹਨਤ ਨੂੰ ਫਲ ਲੱਗਦਾ ਹੈ, ਜਦੋਂ ਮਿਹਨਤ ਦਾ ਅਸੀਂ ਕਹਿ ਲਈਏ ਫਲ ਸਾਡੇ ਪੱਲੇ ਪੈਂਦਾ, ਤੇ ਓਬਵੀਅਸਲੀ ਗੱਲ ਹੈ ਕਿ ਖੁਸ਼ੀ ਹੋਣੀ ਵੀ ਬਹੁਤ ਜ਼ਿਆਦਾ ਅਹਿਮ ਚੀਜ਼ ਹੈਗੀ ਆ। ਬਹੁਤ ਬਹੁਤ ਸਵਾਗਤ ਹੈ ਬਾਈ ਜੀ, ਕੀ ਨਾਂ ਹੈ ਤੁਹਾਡਾ?
ਗੁਰਜੰਟ ਸਿੰਘ ਹੈ ਜੀ।
ਅੱਛਾ ਗੁਰਜੰਟ ਬਾਈ ਜੀ, ਪਹਿਲਾਂ ਦੇ ਹਾਲਾਤ ਤੇ ਡਾਕਟਰ ਜਿਹੜਾ ਤੁਸੀਂ ਅੰਦਰ ਰੱਖਿਆ ਇਹ ਮਿਲਣ ਤੇ ਹਾਲਾਤਾਂ ਦੇ ਵਿੱਚ ਕੀ ਬਦਲਾਅ ਆਇਆ?
ਬਹੁਤ ਜੀ ਬਹੁਤ, ਜਦੋਂ ਮਾੜਾ ਜਿਹਾ ਢਿੱਲਾ ਹੁੰਦਾ, ਚਾਹੇ ਰਾਤ ਨੂੰ ਦਸ ਵਜੇ ਢਿੱਲਾ ਹੋਵੇ, ਉਹਦੀ ਦੇ ਦਈਦੇ ਜੀ।
ਅੱਛਾ, ਰਾਤ ਨੂੰ ਦਸ ਵਜੇ ਵੀ ਡਾਕਟਰ ਆ ਜਾਂਦਾ?
ਹਾਂ, ਰਾਤ ਨੂੰ ਲਿਆ ਜਾਂਦਾ, ਕਿਸੇ ਨੂੰ ਫੋਨ ਕਰਨ ਦੀ ਲੋੜ ਨਹੀਂ, ਚੁੱਪ ਕਰਕੇ ਦਓ, ਤਾਂ ਅੰਦਰ ਹੀ ਰੱਖਿਆ ਵਾ ਅੰਦਰ ਹੀ।
ਅੱਛਾ, ਅੰਦਰ ਹੀ ਰੱਖਿਆ ਹੋਇਆ ਡਾਕਟਰ। ਅਸੀਂ ਤੁਹਾਨੂੰ ਦਿਖਾਵਾਂਗੇ, ਸਸਪੈਂਸ ਅਸੀਂ ਬਰਕਰਾਰ ਰੱਖਿਆ ਹੋਇਆ, ਕਿਹੜਾ ਡਾਕਟਰ ਹੈਗਾ ਜਿਹੜਾ ਰਾਤ ਨੂੰ ਦਸ ਵਜੇ ਵੀ ਆ ਕੇ ਇਹਨਾਂ ਦੇ ਪਸ਼ੂ, ਇਹਨਾਂ ਦੇ ਗਾਵਾਂ, ਇਹਨਾਂ ਦੀਆਂ ਮੱਝਾਂ ਦਾ ਧਿਆਨ ਰੱਖਦਾ। ਜਦੋਂ ਲੰਪੀ ਆਉਂਦੀ ਹੈ ਜਾਂ ਮੂੰਹ ਖੁਰ ਆਉਂਦੀ ਹੈ ਜਾਂ ਫਿਰ ਥਲੇਰੀਆ ਹੋ ਜਾਂਦਾ ਹੈ, ਜਾਂ ਫਿਰ ਅਸੀਂ ਕਹਿ ਲਈਏ ਜੀ ਕਿ ਬੁਖਾਰ ਹੋ ਜਾਂਦਾ ਜਦੋਂ, ਉਹਦੇ ਵਿੱਚ ਬੜੀ ਟੈਨਸ਼ਨ ਹੁੰਦੀ ਹੈ। ਕਿੰਨਾ ਕੁ ਪੈਸਾ ਗੁਰਜੰਟ ਜੀ ਪਹਿਲਾਂ ਤੁਹਾਡਾ ਜਿਹੜਾ ਲੱਗ ਜਾਂਦਾ ਸੀ? ਕਿਉਂਕਿ ਬਹੁਤ ਵਾਰ ਹੁੰਦਾ ਡਾਕਟਰ ਨੂੰ ਅਸੀਂ ਫੋਨ ਕਰਦੇ ਹਾਂ ਤੇ ਜਦੋਂ ਤੱਕ ਡਾਕਟਰ ਸ਼ਾਮ ਤੱਕ ਜਾਂ ਕੱਲ੍ਹ ਤੱਕ ਆਉਂਦਾ ਤੇ ਬਿਮਾਰੀ ਹੋਰ ਜ਼ਿਆਦਾ ਵੱਧ ਜਾਂਦੀ ਹੈ।
ਨਹੀਂ ਜੀ, ਅਸੀਂ ਘੱਟੋ ਘੱਟ ਡੇਢ ਲੱਖ ਰੁਪਈਆ ਮੈਡੀਕਲ ਦਾ ਦੇ ਕੇ ਹਟੇ ਹਾਂ ਪਿਛਲੇ।
ਡੇਢ ਲੱਖ ਰੁਪਈਆ ਜੀ?
ਡੇਢ ਲੱਖ ਰੁਪਈਆ ਮੈਂ ਅਸੀਂ ਛੇ ਸੱਤ ਕੁ ਮਹੀਨਿਆਂ 'ਚ
ਕਿੰਨੇ ਟਾਈਮ 'ਚ ਜੀ? ਬਾਈ ਜੀ ਡੇਢ ਲੱਖ ਰੁਪਈਆ।
ਹਾਂਜੀ,
ਡੇਢ ਲੱਖ ਰੁਪਈਆ ਮੈਡੀਕਲ ਦਾ ਹੋ ਗਿਆ ਸੀ। ਤੇ ਹੁਣ ਆ ਬਾਈ ਤੋਂ ਲਿਆਏ ਹਾਂ ਅਸੀਂ ਨੌ ਹਜ਼ਾਰ ਦੀ ਦਵਾਈ, ਹਜੇ ਪਈਆਂ ਬੋਤਲਾਂ ਬਚੀਆਂ ਤੇ ਸਾਰੇ ਪਰਿਵਾਰ ਮਹੀਨਾ ਹੋ ਗਿਆ ਜੀ, ਵਧੀਆ ਸੈੱਟ ਆ, ਕੋਈ ਆਏ ਨਹੀਂ। ਤੇ ਉਹ ਮੈਂ ਕਹਿੰਦਾ ਜੀ ਉਹ ਇੱਕ ਗਾਂ ਤੇ ਹੀ ਲੈ ਜਾਂਦਾ ਨੌ ਹਜ਼ਾਰ ਡਾਕਟਰ। ਤੇ ਨਹੀਂ
ਫਿਰ ਸਾਡੇ ਕੋਲ ਜਿਹੜਾ ਦੁੱਧ ਕੱਟਦਾ ਉਹ ਅਲੱਗ,
ਉਹ ਤਾਂ ਅਲੱਗ ਜੀ, ਉਹ ਤਾਂ ਉੱਡ ਹੀ ਜਾਂਦੀਆਂ ਦੁੱਧ ਤਾਂ ਸੱਜਣਾ ਜਮੀ ਉੱਡ ਜਾਂਦੀਆਂ ਜੀ।
ਤੇ ਫਿਰ ਜਿਹੜਾ ਹੁਣ ਤਾਂ ਦੁੱਧ ਤਾਂ ਨਹੀਂ ਕੱਟਦਾ ਜੀ?
ਹੁਣ ਨਹੀਂ ਜੀ, ਹੁਣ ਤਾਂ ਜੀ
ਉਹ ਕਹਿੰਦਾ ਜੀ ਪਾਈਆ ਖੰਡ ਵੱਧ ਦਿੰਦੇ ਨੇ।
ਹੁਣ ਤਾਂ ਵਧੀਆ ਹੀ ਹੈ ਜੀ।
ਹੁਣ ਤਾਂ ਜੀ ਉਹਦੇ ਮੈਲਾ ਮੁੱਕਦੀ ਸੀ ਬਾਈ ਦੀ, ਇੱਕ ਵਾਰੀ ਦੇ ਦੀ ਦਵਾਈ ਤੜਕੇ ਨੂੰ ਦੂਜੇ ਦਿਨ ਮੈਲਾ ਵੀ ਨਹੀਂ ਪਤਾ ਲੱਗਿਆ ਜੀ। ਅੱਗੇ ਡਰ ਹੋ ਜਾਂਦਾ ਸੀ ਵੀ ਕਿਤੇ ਤੜਕੇ ਨੂੰ ਮਰ ਨਾ ਜਾਵੇਗਾ।
ਅੱਛਾ, ਹੂੰ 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 ਜੀ ਜੀ ਜੀ।
ਹਾਂ
ਸੋ ਤੁਸੀਂ ਕਹਿ ਦੱਸ ਰਹੇ ਸੀ ਵੀ ਜਿਹੜਾ ਇਹ ਫਾਰਮ ਹੈਗਾ, ਹੁਣ ਅਸੀਂ ਤਾਂ ਏ ਆਈ ਵਾਸਤੇ ਵੀ ਇੱਥੇ ਘਰ ਦੇ ਹੀ ਜੀ ਪਾਲਿਆ ਹੋਇਆ ਹੈ ਜੀ।
ਹਾਂ, ਘਰੇ ਦਾ। ਤੇ ਜਿਹੜੀ ਅੱਠ ਨੰਬਰ ਤੇ ਇੱਕ ਨੰਬਰ ਆ, ਬਹੁਤ ਵਧੀਆ ਦਵਾਈ ਆ। ਅਸੀਂ ਤਾਂ ਰਾਤ ਨੂੰ ਜੇ ਪਤਾ ਲੱਗੇ ਵੀ ਲੇਵਾ ਆਂਡਾ ਕੋਈ ਹੋਰ ਆ, ਉਹਦੀ ਦੇ ਦਈਦੀ ਆ ਤਾਂ ਹਾਂ ਤੜਕੇ ਨੂੰ ਵਧੀਆ ਠੀਕ ਆ ਜੀ।
ਹਾਂਜੀ, ਕੋਈ ਹਾਰਡ ਹੋ ਗਿਆ ਲੇਵਾ। ਅੱਛਾ, ਤੇ ਫਿਰ
ਹਾਂ, ਨਹੀਂ ਰਾਤ ਨੂੰ ਬਾਰਾਂ ਵਜੇ ਡਾਕਟਰ ਕਿਹੜਾ ਹੁੰਦਾ ਜੀ, ਮੈਂ ਬੈਠ ਗਿਆ। ਹਾਂ ਹਾਂ, ਬਹੁਤ ਵਧੀਆ।
ਜੀ ਜੀ ਜੀ। ਤੇ ਨਾਲ ਵੀ ਤੁਸੀਂ ਆਪਣਾ ਭਤੀਜਾ ਵੀ ਕਹਿੰਦੇ ਵੀ ਭਤੀਜਾ ਵੀ ਨਾਲ ਹੀ ਲਾਇਆ, ਉਹ ਕਿੱਥੇ ਨੇ? ਅੱਛਾ, ਕੀ ਬਾਤ ਹੈ। ਚਲੋ ਅਸੀਂ ਇਹਨਾਂ ਦੇ ਸਾਰੇ ਪਰਿਵਾਰ ਨਾਲ ਹੀ ਗੱਲਬਾਤ ਕਰਦੇ ਹਾਂ। ਤੁਹਾਡਾ ਕੀ ਨਾਮ ਹੈ ਬ੍ਰਦਰ?
ਹਰਮਨਪ੍ਰੀਤ ਸਿੰਘ ਜੀ।
ਅੱਛਾ ਹਰਮਨ, ਤੁਸੀਂ ਇੱਧਰਲੀ ਲਾਈਨ ਦੇ ਵਿੱਚ ਐਂਟਰ ਹੋਏ ਹੋ, ਕਿੰਨਾ ਕੁ ਮਨ ਕਹਿੰਦੇ ਇੱਥੇ ਤਾਂ ਮਨ ਹੀ ਬੜਾ ਲੱਗਦਾ ਜਦੋਂ ਅਸੀਂ ਡੈਰੀ ਦੇ ਵਿੱਚ ਕੰਮ ਕਰਦੇ ਹਾਂ।
ਬਹੁਤ ਮਨ ਲੱਗਦਾ ਜੀ ਇੱਧਰ।
ਅੱਛਾ, ਤੇ ਪਹਿਲਾਂ ਜਦੋਂ ਤੁਸੀਂ ਰੱਖੀ ਰੱਖੇ ਸੀ, ਬੜੀਆਂ ਮਹਿੰਗੀਆਂ ਗਈਆਂ ਹੈਗੀਆਂ ਨੇ ਤੁਹਾਡੇ ਕੋਲ ਇੱਥੇ ਰੱਖੀਆਂ ਹੋਈਆਂ, ਤੇ ਉਸ ਵੇਲੇ ਜਦੋਂ ਦਿੱਕਤ ਪਰੇਸ਼ਾਨੀ ਆ ਜਾਂਦੀ ਸੀ, ਤੁਹਾਡਾ ਚਾਚਾ ਤੁਹਾਡਾ ਬਾਪੂ ਜੀ ਟੈਨਸ਼ਨ 'ਚ ਹੋ ਜਾਂਦੇ ਸੀ, ਹੁਣ ਤਾਂ ਨਹੀਂ ਟੈਨਸ਼ਨ ਮੰਨਦੇ?
ਹੁਣ ਨਹੀਂ, ਹੁਣ ਨਹੀਂ ਜੀ।
ਹੁਣ ਫਿਰ ਡਾਕਟਰ ਨੂੰ।
ਨਾਲੇ ਪੈਸੇ ਵੀ ਬਹੁਤ ਬਚਦੇ ਆ ਜੀ, ਦਵਾਈ ਵਧੀਆ ਹੈਗੀ ਇਹਨਾਂ ਨੂੰ, ਦੁੱਧ ਨਹੀਂ ਸਿੱਟਦੀਆਂ ਜੀ।
ਅੱਛਾ ਅੱਛਾ,
ਅਤੇ ਬਾਕੀ ਐਂ ਆ, ਪਹਿਲਾਂ ਬਹੁਤ ਪੈਸੇ ਲੱਗ ਜਾਂਦੇ ਮੈਡੀਕਲ 'ਤੇ ਅਤੇ ਗੇੜੇ ਗੂੜੇ ਕੱਢਣੇ ਪੈਂਦੇ ਉਹ ਕੇਰਾਂ ਦਵਾਈ ਲਿਆ ਕੇ ਜੀ।
ਹੂੰ ਹੂੰ ਹੂੰ।
ਹੁਣ ਸਹੀ ਹੈ ਜੀ ਗਾਈਆਂ।
ਹੁਣ ਜਿਹੜਾ ਤੁਸੀਂ ਡਾਕਟਰ ਰੱਖਿਆ ਹੋਇਆ ਫਿਰ ਠੀਕ ਹੈ ਇਹ?
ਹਾਂਜੀ ਹਾਂਜੀ।
ਹੁਣ ਤਾਂ ਇਹੀ ਦੇ ਦਿੰਦਾ ਜੀ ਦਵਾਈ ਜੀ।
ਜੀ ਜੀ ਜੀ, ਇਹੀ ਦੇ ਦਿੰਦਾ।
ਹਾਂਜੀ
ਅੱਛਾ, ਫਿਰ ਜੇ ਮਸਟੈਟਸ ਆਉਂਦੀ ਹੈ, ਯਾਨੀ ਕਿ ਲੈਵਲ ਉਹ ਹਾਰਡ ਹੁੰਦਾ, ਆਪ ਹੀ ਦੇ ਦਿੰਦੇ ਹੋ?
ਆਪ ਹੀ।
ਫਿਰ ਤਾਂ ਹਰਮਨ ਨੂੰ ਡਾਕਟਰ ਬਣਾਤਾ ਤੁਸੀਂ।
ਹਾਂਜੀ, ਪੂਰਾ ਜੀ।
ਜੀ ਜੀ। ਇੱਕ ਹੋਰ ਛੋਟਾ ਡਾਕਟਰ ਵੀ ਹੈਗਾ ਸਾਡਾ ਇੱਥੇ ਜਿਹੜਾ, ਉਹਦੇ ਨਾਲ ਵੀ ਅਸੀਂ ਤੁਹਾਡੀ ਗੱਲਬਾਤ ਕਰਵਾਵਾਂਗੇ। ਉਹ ਵੀ ਇੱਥੇ ਪਸ਼ੂਆਂ ਦਾ, ਡੰਗਰਾਂ ਦਾ ਧਿਆਨ ਰੱਖਦਾ। ਅੱਛਾ ਬਾਈ, ਇੱਕ ਸੁਨੇਹਾ ਕੀ ਹੈਗਾ, ਕਿਉਂਕਿ ਜਿਹੜੀ ਸਾਡੀ ਨਵੀਂ ਪੀੜ੍ਹੀ ਹੈ ਉਹ ਜ਼ਿਆਦਾਤਰ ਕਹਿੰਦੇ ਵੀ ਇਹ ਤਾਂ ਕੋਈ ਕੀ ਕੰਮ ਹੈ ਜੀ ਉਹ, ਪਰ ਮੈਂ ਤਾਂ ਹਮੇਸ਼ਾ ਹੀ ਇਹ ਗੱਲ ਕਹਿਣਾ ਹੁੰਦਾ ਵੀ ਜਿਹਨੂੰ ਆ ਗਿਆ ਤਰੀਕਾ ਉਹਦਾ ਇੱਥੇ ਹੀ ਅਮਰੀਕਾ।
ਹੂੰ, ਸਹੀ ਗੱਲ ਹੈ, ਬਹੁਤ ਵਧੀਆ ਗੱਲ। ਮੇਰੀ ਗੱਲ ਸੁਣੋ ਜੀ, ਆਹ ਭਤੀਜਾ ਮੇਰਾ ਜੀ, ਇਹ ਇਸੇ ਲਾਈਨ 'ਚ ਲੱਗ ਗਿਆ ਜੀ ਹੁਣ ਜੀ, ਪੂਰਾ ਵਧੀਆ ਨਾਲ ਕੰਮ ਦਿੰਦਾ ਜੀ।
ਹਾਂਜੀ।
ਅਸੀਂ ਵੀ ਕਹਿੰਦੇ ਵੀ ਬੱਚਿਆਂ ਨੂੰ ਬਾਹਰ ਨਾ ਭੇਜੋ, ਆਪਦੇ ਕਿੱਤੇ ਨਾਲ ਜੁੜੋ ਜੀ। ਹੈ ਜੀ, ਪੂਰਾ ਵਧੀਆ ਕੰਮ ਆ ਜੀ ਇਹ।
ਅੱਛਾ, ਜਦੋਂ ਬੁਖਾਰ ਹੁੰਦਾ ਸੀ ਜਾਂ ਜਦੋਂ ਅਸੀਂ ਕਹਿ ਲਈਏ ਕਿ ਪਹਿਲਾਂ ਮਸਟੈਟਸ ਆ ਜਾਂਦਾ ਸੀ, ਮਸਟੈਟਸ ਦਾ ਆਮ ਕਰਕੇ ਜਿਹੜੇ ਨਵੇਂ ਆ, ਨਵੇਂ ਪੁਰਾਣਿਆਂ ਨੂੰ ਤਾਂ ਜਦੋਂ ਲੇਵਾ ਹਾਰਡ ਹੋ ਗਿਆ ਪਤਾ ਹੀ ਲੱਗ ਗਿਆ, ਜਿਹੜੇ ਹੁਣੇ ਤਾਜ਼ੇ ਤਾਜ਼ੇ ਇਸ ਲਾਈਨ 'ਚ ਪਏ ਨੇ ਉਹਨਾਂ ਨੂੰ ਪਤਾ ਹੀ ਨਹੀਂ ਹੈਗਾ। ਉਹ ਕਹਿੰਦੇ ਜੀ ਟੀਕਾ ਹੀ ਇੱਕ ਹੱਲ ਹੈ ਮਸਟੈਟਸ ਦਾ ਜਾਂ ਡਾਕਟਰ ਹੀ ਇੱਕ ਹੱਲ ਹੈ। ਉਹਨਾਂ ਨੂੰ ਕੀ ਕਹੋਗੇ ਵੀਰ ਜੀ?
ਕਾਨੂੰ ਜੀ, ਇੱਕ ਇੱਕ ਨੰਬਰ ਤੇ ਅੱਠ ਨੰਬਰ।
ਤੁਸੀਂ ਤੁਸੀਂ ਵੀ ਪਹਿਲਾਂ ਨਵੇਂ ਨਵੇਂ ਜਦੋਂ ਟੀਕੀ ਠੋਕੀ ਗਏ ਹੋ।
ਹਾਂ ਜੀ, ਇੱਕ ਨੰਬਰ ਤੇ ਅੱਠ ਨੰਬਰ ਬਹੁਤ ਵਧੀਆ ਦਵਾਈ ਹੈ ਜੀ।
ਠੀਕ ਹੈ, ਬਹੁਤ ਵਧੀਆ।
ਮੈਂ ਕਹਿੰਦਾ ਸਾਰੀਆਂ ਬੀਕੇ ਦੀਆਂ ਸਾਰੀਆਂ ਦਵਾਈਆਂ ਬਹੁਤ ਵਧੀਆ ਜੀ।
ਅੱਛਾ ਜੀ ਜੀ ਜੀ,
ਹਾਂਜੀ, ਜਿਹੜਾ ਬੰਦਾ ਵਰਤਦਾ ਉਹਨੂੰ ਪਤਾ ਲੱਗਦਾ ਜੀ।
ਓਕੇ, ਗੱਲਾਂ ਨਾਲ ਨਹੀਂ ਪਤਾ ਲੱਗਦਾ।
ਨਾ ਜੀ, ਗੱਲਾਂ ਨਾਲ ਨਹੀਂ, ਵਰਤੇ ਤੋਂ ਪਤਾ ਲੱਗਦਾ। ਚੀਜ਼ ਪਹਿਲਾਂ ਵਰਤੋ ਫੇਰ ਦੱਸੋ।
ਅੱਛਾ, ਤੇ ਤੁਸੀਂ ਨਾਰਮਲ ਹਰਮਨ ਆਪ ਹੀ ਦੇ ਦਿੰਦੇ ਹੋ?
ਹਾਂਜੀ ਹਾਂਜੀ।
ਅੱਛਾ, ਕਿਸੇ ਡਾਕਟਰ ਨੂੰ ਬੁਲਾਉਣ ਦੀ ਲੋੜ ਨਹੀਂ?
ਨਾ ਨਾ ਜੀ, ਆਪ ਹੀ ਕਈ ਵਾਰ ਟੀਕੇ ਟੂਕੇ ਲਾ ਲੈਂਦੇ, ਟੀਕਿਆਂ ਦੇ ਬਹੁਤ ਪੈਸੇ ਲੱਗਦੇ ਸੀ। ਇਹ ਹੁਣ ਮੈਂ ਆਪ ਹੀ ਦੇ ਦਿੰਦਾ, ਟੀਕੇ ਟੂਕੇ ਤਾਂ ਮੈਂ ਕਦੇ ਲਾਏ ਨਹੀਂ ਹੈਗੇ, ਇਹ ਮੈਂ ਆਪ ਹੀ ਦੇ ਦਿੰਦਾ, ਆਪ ਹੀ ਲਾ ਆਪ ਹੀ
ਹੂੰ, ਠੀਕ ਨਹੀਂ ਲੱਗ, ਆਪ ਹੀ ਲੱਗ ਜਾਂਦਾ।
ਹੁਣ ਇਹ ਸਾਰੀ ਨੌਲੇਜ ਹੈ ਜੀ, ਭਰੋ ਸਰੰਜ ਤੇ ਮੂੰਹ 'ਚ ਪਾਓ ਜੀ
ਲਾ।
ਲਓ ਜੀ, ਸਾਡਾ ਫਿਰ ਛੋਟਾ ਡੈਰੀ ਫਾਰਮਰ ਵੀ ਸਾਡਾ ਆ ਗਿਆ, ਸਾਹਿਲ ਸਾਡਾ ਛੋਟਾ। ਅੱਛਾ ਸਾਹਿਲ, ਇਹ ਦੱਸੋ ਵੀ ਪਹਿਲਾਂ ਚਾਚਾ ਤੇ ਤੁਹਾਡੇ ਬਾਪੂ ਕਹਿੰਦੇ ਟੀਕੀ ਚੱਕੀ ਫਿਰੀ ਜਾਂਦੇ ਸੀ ਹੈਂ ਡੈਰੀ 'ਚ, ਆਏ ਸੀ? ਅੱਛਾ, ਠੀਕ ਨੇ ਹੁਣ ਸਾਰੇ? ਤੁਸੀਂ ਕੰਮ ਕਰਦੇ ਹੋ ਇੱਥੇ?
ਹਾਂਜੀ।
ਤੁਸੀਂ ਵੀ ਨਾਲ ਹੱਥ ਵਟਾਉਣੇ ਹੋ? ਇਹ ਮੁੰਡਾ ਤੁਹਾਡਾ ਹੱਥ ਵਟਾਉਂਦਾ ਜੀ?
ਪੂਰਾ ਜੀ।
ਅੱਛਾ, ਕੀ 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 ਕੰਮ ਲੈਂਦੇ ਉਹਦੇ ਕੋਲੋਂ?
ਇਹ ਬੱਸਿਆਂ ਬੁੱਸਿਆਂ ਦਾ ਜੀ।
ਧਿਆਨ ਰੱਖਦਾ ਬੱਚਿਆਂ ਦਾ।
ਹਾਂ ਜੀ।
ਅੱਛਾ, ਆਹ ਫਾਰ ਇਧਰਲੀ ਸਾਈਡ ਇਹਨਾਂ ਦੀ ਹੈ। ਚਲੋ ਅਸੀਂ ਇਧਰਲੀ ਗੱਲ ਵੀ ਕਰ ਲੈਂਦੇ ਹਾਂ। ਛੋਟੇ ਛੋਟੇ ਬੱਚੇ, ਆਓ ਤੁਹਾਨੂੰ ਇਹ ਜਿਹੜਾ ਇਹ ਫਾਰਮ ਹੈਗਾ ਛੋਟਾ, ਇਹ ਸਾਡੇ ਸਾਹਿਲ ਦਾ ਹੈ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ। ਅੱਛਾ ਸਾਹਿਲ, ਸਭ ਤੋਂ ਵਧੀਆ ਕਿਹੜੀ ਲੱਗਦੀ ਤੈਨੂੰ ਵੀ ਇਹਦੇ ਚੋਂ ਬੱਚੀ?
ਹਾਂਜੀ, ਆਹ ਵਾਲੀ।
ਕਿਹੜੀ? ਉਹ ਵਾਲੀ ਵਧੀਆ ਲੱਗਦੀ ਹੈ?
ਵਾਈਟ ਜੀ।
ਅੱਛਾ, ਆਹ ਵਾਈਟ ਵਾਲੀ ਹੈ। ਉਠਾਓ ਫਿਰ ਇਹਨੂੰ ਦੇਖੀਏ। ਇੱਕ ਇਹ ਬੱਚਿਆਂ ਦਾ ਵੀ ਬੜੀ ਇਸ਼ੂ ਹੈਗਾ ਜੀ ਅੱਜ ਕੱਲ੍ਹ, ਬੱਚਿਆਂ ਨੂੰ ਪਾਲਣਾ, ਬੱਚਿਆਂ ਨੂੰ ਵੱਡਿਆਂ ਕਰਨਾ। ਡਾਕਟਰ ਸਾਹਿਬ, ਜਿਨ੍ਹਾਂ ਦਾ ਬੱਚਿਆਂ ਦਾ ਮਾਮਲਾ ਹੈਗਾ, ਬੱਚਿਆਂ ਵਾਸਤੇ ਵੀ ਫਿਰ ਉਹੀ ਤੁਹਾਡੇ ਨੁਸਖੇ ਫਾਰਮੂਲੇ ਕੰਮ ਕਰ ਜਾਂਦੇ ਨੇ?
ਹਾਂਜੀ, ਉਹੀ ਸਾਡੇ ਕੋਲੇ ਗਰੋਥ, ਬੱਛੀਆਂ ਦੀ ਗਰੋਥ ਵਾਸਤੇ ਬਹੁਤ ਅੱਛੀ ਇੱਕ ਉਨੱਤੀ ਨੰਬਰ ਦਵਾਈ ਆਉਂਦੀ ਹੈ ਜੀ।
ਹਾਂ ਹਾਂ, ਅੱਛਾ
ਹਾਂਜੀ, ਉਹ ਬਹੁਤ ਅੱਛੀ ਹੈ, ਜੋ ਹਫ਼ਤੇ ਦੀ ਹੋ ਜੇ ਮਤਲਬ ਬੱਚੀ ਤਾਂ ਉਹਨੂੰ ਆਪਾਂ ਦੇਣੀ ਸ਼ੁਰੂ ਸਟਾਰਟ ਕਰਾਂਗੇ ਤਾਂ ਬਹੁਤ ਸੋਹਣੀ ਗਰੋਥ ਹੋਊਗੀ ਜੀ, ਬਹੁਤ ਜ਼ਿਆਦਾ।
ਜੀ ਜੀ ਜੀ, ਸੋਹਣੀ ਗਰੋਥ।
ਹਾਂਜੀ ਹਾਂਜੀ
ਜੀ ਜੀ। ਅੱਛਾ ਸਾਹਿਲ, ਸਾਨੂੰ ਇਹ ਦੱਸੋ ਬੇਟਾ, ਜਿਹੜੇ ਲੋਕ ਇੱਥੇ ਤੁਹਾਡੇ ਕੋਲ ਹੁਣ ਤੁਹਾਡੇ ਬਾਪੂ ਜੀ ਕੋਲ ਕਹਿੰਦੇ ਵੀ ਗੁਆਂਢੀ ਵੀ ਆਉਣ ਲੱਗ ਗਏ ਵੀ ਇਹਨਾਂ ਨੇ ਡਾਕਟਰ ਰੱਖਿਆ ਹੋਇਆ, ਤੇ ਉਹ ਹੁਣ ਠੀਕ ਨੇ ਸਾਰਾ ਸਿਸਟਮ, ਖੁਸ਼ ਰਹਿੰਦੇ ਨੇ ਬਾਪੂ?
ਹਾਂਜੀ।
ਕਹਿੰਦੇ ਬਾਪੂ ਤਾਂ ਡੈਰੀ ਚੋਂ ਨਿਕਲਦੇ ਹੀ ਨਹੀਂ ਹੁਣ, ਇੰਨਾ ਜੀ ਲੱਗਦਾ ਇੱਥੇ।
ਹਾਂਜੀ।
ਜੀ ਜੀ, ਥੋੜਾ ਜਿਹਾ ਸਾਡਾ ਸ਼ਰਮੀਲਾ ਹੈਗਾ ਬੱਚਾ ਇਹ, ਪਰ ਸਾਂਭਦੀਆਂ ਸਾਰੀ ਚੀਜ਼ਾਂ ਹੈਗੀਆਂ ਨੇ। ਸੋ ਨਾ ਸਿਰਫ ਇਹ ਲੋਕ, ਸਗੋਂ ਆਲੇ ਦੁਆਲੇ ਵੀ ਇਹ ਜਿਹੜਾ ਪਰਿਵਾਰ ਹੈਗਾ, ਗੁਰਜੰਟ ਜੀ ਉਹਨਾਂ ਦਾ ਪਰਿਵਾਰ ਹੈਗਾ। ਬਾਈ ਜੀ, ਹੁਣ ਤਾਂ ਕਹਿੰਦੇ ਗੁਆਂਢੀਆਂ ਦੇ ਵੀ ਤੁਹਾਡੇ ਡਾਕਟਰ ਦੀ ਚਰਚਾ ਹੈਗੀ ਹੈ।
ਹਾਂ ਹਾਂ ਹਾਂ, ਪੂਰੇ ਜੀ ਪੂਰੇ।
ਕੀ ਗੁਆਂਢੀ ਕੀ ਪ੍ਰੋਬਲਮ ਲੈ ਕੇ ਆਏ ਸੀ ਤੇ ਕਿਵੇਂ ਸੈੱਟ ਕਰਵਾਈ ਫਿਰ?
ਉਹ ਕਹਿੰਦੇ ਜੀ ਸਾਡੇ ਤਾਂ ਕਹਿੰਦੇ ਬਿਮਾਰ ਹੋਏ ਵੇ ਆ ਪਸ਼ੂ ਜੀ, ਸਾਡੇ ਤਾਂ ਕਹਿੰਦੇ ਊਂ ਲੱਤ ਐ ਨਹੀਂ ਪਤਾ ਲੱਤ ਹੀ ਤੋੜਦੇ ਪਸ਼ੂ ਕੋਈ, ਪੰਜ ਚਾਰ ਪਸ਼ੂਆਂ ਦੇ ਹੋਈ ਵੀ ਸੀ। ਮੈਂ ਕਿਹਾ ਕੋਈ ਲੱਤ ਤੜਾਉਣ ਦੀ ਲੋੜ ਨਹੀਂ, ਦਵਾਈ ਬਾਈ ਕੋਲੇ ਤੋਰਿਆ, ਵਧੀਆ ਠੀਕ ਆ।
ਅੱਛਾ ਅੱਛਾ, ਕੀ ਬਾਤ ਹੈ। ਜੀ ਜੀ
ਹਾਂ, ਮੈਂ ਕਿਹਾ ਟੀਕਾ ਲਾਉਣਾ ਕਿਹੜਾ ਸੌਖਾ ਮੈਂ ਦੀ।
ਜੀ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਜੀ। ਅੱਛਾ ਡਾਕਟਰ ਸਾਹਿਬ, ਇੱਕ ਜੇਕਰ ਤੁਹਾਡੇ ਨਾਲ ਇੱਥੇ ਰਾਬਤਾ ਕਰਨਾ ਹੋਵੇ, ਤੁਹਾਨੂੰ ਮਿਲਣਾ ਹੋਵੇ ਰਾਮਪੁਰਾ ਫੂਲ ਦੇ ਵਿੱਚ, ਆਪਣਾ ਐਡਰੈਸ ਇੱਥੇ ਕੀ ਹੈਗਾ, ਕਿੱਥੇ ਮਿਲਦੇ ਨੇ ਜੇ ਡਾਕਟਰ?
ਹਾਂਜੀ,
ਅਸੀਂ ਤੁਹਾਨੂੰ ਡਾਕਟਰ ਵੀ ਸਾਨੂੰ ਡਾਕਟਰ ਜ਼ਰੂਰ ਦਿਖਾਇਓ, ਡਾਕਟਰ ਕਿਹੜਾ ਰੱਖਿਆ ਹੋਇਆ ਅੰਦਰ।
ਠੀਕ ਹੈ ਸਰ। ਸਰ ਆਪਣਾ ਐਡਰੈਸ ਹੈਗਾ ਰਾਮਪੁਰਾ ਫੂਲ, ਨੇੜੇ ਬੱਸ ਸਟੈਂਡ, ਪੁਨਰਜੋਤੀ ਹਸਪਤਾਲ ਵਾਲੀ ਗਲੀ, ਮਾਨ health ਕੇਅਰ ਸੈਂਟਰ, ਚੁਰਾਨਵੇਂ ਇੱਕ ਸੌ ਤਿਹੱਤਰ ਚੌਵੀ ਸੱਤ ਸੌ ਪੰਤਾਲੀ ਤੇ ਤੁਸੀਂ ਸਾਡੇ ਨਾਲ ਕਾਲ ਵੀ ਕਰ ਸਕਦੇ ਹੋ।
ਜੀ ਜੀ
ਤੁਹਾਨੂੰ ਕੋਈ ਵੀ ਸਮੱਸਿਆ ਹੋਵੇ, ਤੁਸੀਂ ਸਾਡੇ ਨਾਲ ਕਾਲ ਕਰਕੇ, ਜੇ ਕਿਸੇ ਨੇ ਦੂਰ ਨੇੜੇ ਵੀ ਕੋਈ ਦਵਾਈ ਮੰਗਾਉਣੀ ਹੁੰਦੀ ਹੈ, ਅਸੀਂ ਬਾਈ ਕੋਰੀਅਰ, ਬਾਈ ਬੱਸ ਤੇ ਸਪੀਡ ਪੋਸਟ ਰਾਹੀਂ ਵੀ ਭੇਜਦੇ ਹਾਂ।
ਜੀ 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 ਚਲੋ, ਬਹੁਤ ਬਹੁਤ ਸ਼ੁਕਰੀਆ। ਤੇ ਹੁਣ ਜਿਹੜਾ ਸਮਾਂ ਆ ਗਿਆ ਹੈ ਕਿ ਅਸੀਂ ਉਹ ਡਾਕਟਰ ਬਾਬਤ ਵੀ ਤੁਹਾਨੂੰ ਅਸੀਂ ਦੱਸੀਏ ਜਿਹੜਾ ਕਮਰੇ 'ਚ ਚੌਵੀ ਘੰਟੇ ਇਸ ਡੈਰੀ ਫਾਰਮ ਦੀ ਅਸੀਂ ਕਹਿ ਲਈਏ ਕਿ ਸਿਹਤ ਦਾ ਧਿਆਨ ਰੱਖਦਾ। ਬਾਈ ਜੀ, ਇਹ ਤਾਂ ਖਾਲੀ ਪਿਆ ਜੀ, ਤੁਸੀਂ ਤਾਂ ਕਹਿੰਦੇ ਡਾਕਟਰ ਹੈ ਜੀ, ਇੱਥੇ ਇੱਥੇ ਤਾਂ ਕੋਈ ਵੀ ਨਹੀਂ ਹੈਗਾ ਜੀ।
ਓਲੇ ਚ ਬਹਾਇਆ ਬਾਈ ਸਾਡਾ ਜੀ।
ਓਲੇ 'ਚ ਪਾਇਆ ਹੋਇਆ।
ਹਾਂਜੀ,
ਕਿਹੜਾ ਡਾਕਟਰ ਹੈ ਜੀ?
ਆਹ ਦੇਖੋ ਜੀ।
ਅੱਛਾ, ਇਹ ਸਾਰੇ ਡਾਕਟਰ ਨੇ।
ਹਾਂਜੀ, ਸਾਰੇ ਡਾਕਟਰ ਹੈ ਜੀ।
ਅੱਛਾ, ਕੀ ਬਾਤ ਹੈ। ਇਹ ਤਾਂ ਸਾਰੇ ਡਾਕਟਰ ਬੀਐਸਕੇ ਦੇ ਨੁਸਖੇ ਨੇ ਜੀ।
ਹਾਂਜੀ, ਇਹੀ ਡਾਕਟਰ ਹੈ ਜੀ, ਇਹੀ ਡਾਕਟਰ ਹੈ ਜੀ।
ਇਹੀ ਡਾਕਟਰ ਹੈ, ਕੀ ਬਾਤ ਹੈ, ਕੀ ਬਾਤ ਹੈ। ਅੱਛਾ, ਸਭ ਤੋਂ ਵਧੀਆ ਕਿਹੜਾ ਇਹਦੇ ਚੋਂ ਨੁਸਖਾ ਫਾਰਮੂਲਾ ਤੁਹਾਨੂੰ ਲੱਗਦਾ ਵੀ?
ਇੱਕ ਨੰਬਰ ਤੇ ਅੱਠ ਨੰਬਰ ਮਸਟੈਟਸ ਵਾਸਤੇ।
ਠੀਕ ਹੈ ਜੀ, ਠੀਕ ਹੈ। ਅੱਛਾ, ਮਤਲਬ ਮਸਟੈਟਸ ਹੁਣ ਤੇ ਖੇਲ ਹੋ ਗਈ ਹੈ ਤੁਹਾਡੇ ਵਾਸਤੇ ਜੀ।
ਹਾਂਜੀ ਹਾਂਜੀ, ਇੱਕ ਖੁਰਾਕ ਨਹੀਂ ਆਪਾਂ ਨੂੰ ਪੂਰਾ ਫਰਕ ਹੈ ਜੀ, ਇੱਕ ਖੁਰਾਕ ਨਹੀਂ।
ਕੀ ਬਾਤ ਹੈ। ਹਾਂਜੀ, ਇੱਕ ਖੁਰਾਕ ਨਾਲ। ਜੀ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਬਾਈ ਜੀ ਸਾਰੀ ਗੱਲਬਾਤ ਲਈ।
ਹਾਂਜੀ।
ਸੋ ਸਾਨੂੰ ਲੱਗਿਆ ਸੀ ਪਤਾ ਨਹੀਂ ਕੋਈ ਡਾਕਟਰ ਇਹਨਾਂ ਨੇ ਬਿਠਾ ਰੱਖਿਆ, ਪਰ ਇਹ ਕਹਿੰਦੇ ਨੇ ਵੀ ਜਿਹੜੇ ਫਾਰਮੂਲੇ ਨੇ ਡਾਕਟਰ ਬੀਐਸਕੇ ਦੇ, ਉਹੀ ਸਾਡਾ ਡਾਕਟਰ ਹੈਗਾ। ਤੇ ਹੁਣ ਜਿਹੜੇ ਡਾਕਟਰ ਦੀ, vaid ਦੀ, ਹਕੀਮ ਦੀ, ਕਿਸੇ ਦੀ ਸਾਨੂੰ ਇੱਥੇ ਕੋਈ ਲੋੜ ਜਿਹੜੀ ਸਾਡੇ ਡੰਗਰਾਂ ਵਾਸਤੇ, ਪਸ਼ੂਆਂ ਵਾਸਤੇ ਨਹੀਂ ਪੈਂਦੀ। ਈਵਨ ਕਿ ਏ ਆਈ ਵਾਸਤੇ ਵੀ ਇਹਨਾਂ ਨੇ ਆਪਣਾ ਦੇਸੀ ਕੰਮ ਕੀਤਾ ਹੋਇਆ ਔਰ ਬਹੁਤ ਸਫਲਤਾਪੂਰਵਕ ਉਸੇ ਤੋਂ ਹੀ ਆਪਣੀ ਏ ਆਈ ਵੀ ਕਰਵਾ ਲੈਂਦੇ ਨੇ। ਫਿਲਹਾਲ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦੇ ਦਿੱਤਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈਗਾ ਉਹ ਦੂਰ ਕਰ ਸਕਦੇ ਹੋ। ਕਿਸ ਤਰੀਕੇ ਨਾਲ ਜਿਹੜਾ ਡਾਕਟਰ ਬੀਐਸਕੇ ਦੇ ਨੁਸਖੇ ਫਾਰਮੂਲੇ, ਜਿਨ੍ਹਾਂ ਨੂੰ ਇਹ ਡਾਕਟਰ ਦੱਸਦੇ ਨੇ, ਇਹ ਪਰਿਵਾਰ ਡਾਕਟਰ ਦੱਸਦਾ ਕਿ ਹਰ ਵੇਲੇ ਉਹਨਾਂ ਦੀ ਜਿਹੜੀ ਡੈਰੀ ਫਾਰਮ ਦਾ ਧਿਆਨ ਹੈਗਾ, ਗਈਆਂ ਦਾ ਧਿਆਨ ਹੈਗਾ, ਉਹ ਰੱਖਿਆ ਜਾਂਦਾ। ਚਾਹੇ ਬਾਰਾਂ ਵਜੇ ਤਾਂ ਅਸੀਂ ਬਾਰਾਂ ਵਜੇ ਨੁਸਖਾ ਫਾਰਮੂਲਾ ਦੇ ਦਿੰਦੇ ਹਾਂ, ਦਸ ਵਜੇ ਕੋਈ ਪ੍ਰੋਬਲਮ ਆਈ ਰਾਤ ਨੂੰ ਤਾਂ ਅਸੀਂ ਦਸ ਵਜੇ ਦੇ ਦਿੰਦੇ ਹਾਂ। ਸਾਨੂੰ ਕਿਸੇ ਹੋਰ ਡਾਕਟਰ, vaid, ਹਕੀਮ ਨੂੰ ਬੁਲਾਉਣ ਦੀ ਜਿਹੜੀ ਜ਼ਰੂਰਤ ਹੈ ਉਹ ਨਹੀਂ ਪੈਂਦੀ। ਫਿਲਹਾਲ ਤੁਹਾਨੂੰ ਵੀਡੀਓ ਦੇਖਣ ਤੋਂ ਬਾਅਦ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦੇ ਦਿੱਤਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਜਿਹੜਾ ਉਹ ਦੂਰ ਕਰ ਸਕਦੇ ਹੋ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।